ਤਾਂ ਇੱਕ ਵਾਰ ਫਿਰ ਜੁੜੇ ਆ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨ ਅੱਜ ਦਿੱਲੀ ਕੂਚ ਕਰਨਗੇ। ਅੱਜ ਦੁਪਹਿਰ ਇੱਕ ਵਜੇ ਦਾ ਸਮਾਂ ਦਿੱਤਾ। ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਜਿਹੜਾ ਆ, ਇਹੀ ਬੈਰੀਗੇਟਾਂ ਤੋਂ, ਇਹੀ ਬੈਰੀਗੇਟਾਂ ਦੇ ਰਸਤੇ ਤੋਂ, ਇਹੀ ਰਸਤੇ ਤੋਂ ਜਿਹੜੇ ਕਿਸਾਨ ਅੱਗੇ ਵੱਲ ਵਧਣਗੇ। ਤੁਹਾਨੂੰ ਬਿਲਕੁਲ ਬੈਰੀਗੇਟ ਦੇ ਨਜ਼ਦੀਕ ਲੈ ਕੇ ਆਏ ਆ ਤਾਂ ਜੋ ਬਿਲਕੁਲ ਤਸਵੀਰਾਂ ਕਲੀਅਰ ਦਿਖਾਈਆਂ ਜਾ ਸਕਣ। ਤੇਰਾਂ ਫਰਵਰੀ ਨੂੰ ਅਸਫਲ ਯਤਨ ਰਿਹਾ, ਇੱਕੀ ਫਰਵਰੀ ਨੂੰ ਅਸਫਲ ਰਹੇ, ਉਸ ਤੋਂ ਬਾਅਦ ਅੱਜ ਛੇ ਤਰੀਕ ਨੂੰ, ਛੇ ਦਸੰਬਰ ਜਿਹੜਾ ਆ, ਛੇ ਦਸੰਬਰ ਨੂੰ ਕੂਚ ਕਰਨਗੇ। ਪਰ ਉਸ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਖਰ ਮਾਹੌਲ ਕੀ ਆ, ਮਾਹੌਲ ਜਿਹੜਾ ਕਿਸ ਤਰੀਕੇ ਦਾ, ਜਿਹੜਾ ਇਹ ਸਾਰਾ ਜਿਹੜਾ ਮਾਹੌਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਥੱਲੇ ਵੀ ਜਿਹੜੀ ਆ ਫੋਰਸ ਲਗਾ ਦਿੱਤੀ ਗਈ ਆ, ਨੀਚੇ ਵੀ ਜਿਹੜੀ ਫੋਰਸ ਲਗਾ ਦਿੱਤੀ ਗਈ ਆ। ਤਸਵੀਰਾਂ ਦੇ ਵਿੱਚ ਤੁਹਾਨੂੰ ਜੇ ਨਜ਼ਰ ਆ ਰਿਹਾ ਹੋਵੇਗਾ ਤਾਂ ਥੱਲੇ ਵੀ ਜਿਹੜੇ ਨੇ ਫੋਰਸ ਦੇ ਜਵਾਨ ਜਿਹੜੇ ਖੜੇ ਨੇ, ਤਾਂ ਜੋ ਕੋਈ ਇਸ ਘੱਗਰ ਜਿਹੜੀ ਇਹ ਨਦੀ ਆ ਇਹਦੇ ਵਿੱਚ ਦੀ ਕੋਈ ਨਾ ਜਾਵੇ। ਹਾਲਾਂਕਿ ਪਹਿਲਾਂ ਜਦੋਂ ਦੇਖਿਆ ਗੰਦਾ ਪਾਣੀ ਆ, ਗੰਦੇ ਪਾਣੀ ਦੇ ਵਿੱਚ ਦੀ ਲੋਕ ਜਾਂਦੇ ਹੋਏ ਨਜ਼ਰ ਆਏ ਸੀ, ਪਰ ਹੁਣ ਜਿਹੜੇ ਨੇ ਪੁਖਤਾ ਇੰਤਜ਼ਾਮ ਜਿਹੜੇ ਅੱਜ ਕਰ ਦਿੱਤੇ ਨੇ, ਜਾਲ ਲਗਾ ਦਿੱਤੇ ਨੇ, ਬੈਰੀਗੇਟ ਲੱਗੇ ਹੋਏ ਨੇ, ਜਾਲ ਲੱਗੇ ਹੋਏ ਨੇ, ਪਿੱਛੇ ਜਿਹੜੀ ਆ ਫੋਰਸ ਖੜੀ ਆ। ਤਾਂ ਲੱਗ ਰਿਹਾ ਕਿ ਇਸ ਵਾਰ ਫਿਰ ਉਹੀ ਮਾਹੌਲ ਜਿਹੜਾ ਆ ਦੇਖਣ ਨੂੰ ਮਿਲੇਗਾ ਜੋ ਤੇਰਾਂ ਫਰਵਰੀ ਨੂੰ, ਜੋ ਇੱਕੀ ਫਰਵਰੀ ਨੂੰ ਦੇਖਣ ਨੂੰ ਮਿਲਿਆ ਸੀ। ਤਾਂ ਅੱਜ ਵੀ ਉਹੀ ਮਾਹੌਲ ਜਿਹੜਾ ਦੇਖਣ ਨੂੰ ਮਿਲੇਗਾ। ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਇਹ ਜਿਹੜੇ ਬੈਰੀਗੇਟ, ਬੈਰੀਗੇਟ ਤੋਂ ਅੱਗੇ ਜਾਲ, ਫਿਰ ਟੈਂਟ, ਫਿਰ ਪਿੱਛੇ ਜਿਹੜੀ
ਆ ਸਵਿੰਦਰ ਸਿੰਘ ਚੌਟਾਲਾ ਨੇ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਹੈਗੀ ਆ, ਤਾਂ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ, ਚੌਟਾਲਾ ਸਾਹਿਬ, ਕੀ ਰਣਨੀਤੀ ਆ?
ਬਿਲਕੁਲ, ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਫੂਲ ਆ ਜੀ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਆ, ਅਸਾਂ ਨਾਲ ਸਤਨਾਮ ਸਿੰਘ ਪੰਨੂ ਆ, ਇੱਕ ਸੌ ਇੱਕ ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ, ਕਿਉਂਕਿ ਮਰਜ਼ੀ ਵੇਲੇ ਦੀ ਡੈਫੀਨੇਸ਼ਨ ਹੀ ਇਹ ਹੁੰਦੀ ਆ ਵੀ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ। ਐ ਪੂਰੀ ਤਿਆਰੀ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਵੀ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢਾਉਣਾ ਚਾਹੁੰਦੀ ਆ, ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਆ। ਸ਼ਾਂਤਮਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਵੀ ਇੱਕ ਲੜਾਈ ਸ਼ੰਭੂ ਬਾਰਡਰ ਤੋਂ ਵੀ ਇਹੋ ਜਿਹੀ ਤੁਰਨ ਲੱਗੀ ਆ, ਜਿਹੜੀ ਲੜਾਈ ਹਮੇਸ਼ਾ ਉਹ ਰਾਹ ਵਿਖਾਉਣ ਵਾਲੀ ਲੜਾਈ ਆ ਦੇਸ਼ ਦੇ, ਦੁਨੀਆ ਦੇ ਕਿਸਾਨਾਂ ਤੇ ਮਜ਼ਦੂਰਾਂ।
ਲੱਗੀ ਹੋਈ ਆ। ਸਾਰੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਇੱਥੇ ਹਾਲਾਤ ਜਿਹੜੇ ਹਾਲਾਂਕਿ ਬਿਲਕੁਲ ਸਹੀ ਨੇ। ਹਲੇ ਜਿਹੜਾ ਮਾਹੌਲ ਹੈ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਇੱਥੇ ਸਾਰਾ ਚੱਲ ਰਿਹਾ, ਕਿਉਂਕਿ ਸਮਾਂ ਜਿਹੜਾ ਆ ਇੱਕ ਵਜੇ ਦਾ, ਇੱਕ ਵਜੇ ਤੋਂ ਬਾਅਦ ਜਿਹੜਾ ਮਾਹੌਲ ਕੀ ਹੋਵੇਗਾ ਉਹ ਥੋੜੀ ਦੇਰ ਦੇ ਬਾਅਦ ਤੁਹਾਡੇ ਨਾਲ ਸਾਂਝਾ ਕਰਾਂਗੇ। ਕਿਉਂਕਿ ਹੁਣ ਕਿਸਾਨ ਜਿਹੜੇ ਨੇ, ਮੈਂ ਤਸਵੀਰ ਇੱਧਰ ਦੀ ਦਿਖਾਉਣਾ ਚਾਹਾਂਗਾ, ਕਿਸਾਨ ਜਿਹੜੇ ਬੈਠੇ ਨੇ ਉਹ ਗੁਰੂ ਦਾ ਜਾਪ ਕਰ ਰਹੇ ਨੇ, ਕਿਸਾਨ ਜਿਹੜੇ ਬੈਠੇ ਨੇ ਉਹ ਗੁਰੂ ਦਾ ਨਾਮ ਲੈ ਰਹੇ ਨੇ, ਕਿਉਂਕਿ ਅੱਜ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਆ।
ਤਾਂ ਅੱਜ ਕਿਸਾਨ ਜਿਹੜੇ ਨੇ ਇਸ ਦਿਨ ਤੋਂ, ਇਸ ਸ਼ਹੀਦੀ ਦਿਹਾੜੇ ਵਾਲੇ ਦਿਨ ਕਿਸਾਨ ਜਿਹੜੇ ਅੱਜ ਦਿੱਲੀ ਕੂਚ ਕਰਨਗੇ। ਹਾਲਾਂਕਿ ਪਹਿਲਾਂ ਕੁਝ ਕੇਂਦਰ ਦੇ ਮੰਤਰੀਆਂ ਦਾ ਤੇ ਨਾਲ ਹੀ ਕੇਂਦਰੀ ਰਾਜ ਮੰਤਰੀ ਜਿਹੜੇ ਆ ਰਵਨੀਤ ਬਿੱਟੂ ਦਾ ਬਿਆਨ ਆਇਆ ਸੀ ਕਿ ਜੇਕਰ ਕਿਸਾਨ ਪੈਦਲ ਜਾਣਾ ਚਾਹੁੰਦੇ ਨੇ, ਕਿਸੇ ਨੂੰ ਕੋਈ ਵੀ ਆਪੱਤੀ ਨਹੀਂ ਹੋਣੀ ਚਾਹੀਦੀ, ਕਿਸੇ ਨੂੰ ਕੋਈ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ। ਪਰ ਬਾਅਦ ਦੇ ਵਿੱਚ ਹਰਿਆਣਾ ਦੇ ਮੰਤਰੀਆਂ ਦਾ ਬਿਆਨ ਜਿਹੜਾ ਉਹ ਬਦਲ ਗਿਆ, ਯੂ ਟਰਨ ਮਾਰ ਲਿਆ ਆਪਾਂ ਸਿੱਧੇ ਸ਼ਬਦਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ। ਪਰ ਹੁਣ ਅੱਜ ਕਿਸਾਨ ਜਿਹੜੇ ਨੇ ਉਹ ਇਕੱਠੇ ਹੋਣੇ ਸ਼ੁਰੂ ਹੋ ਗਏ। ਕਿਸਾਨ ਕਹਿੰਦੇ ਅਸੀਂ ਕੋਈ ਸ਼ਾਂਤੀ ਭੰਗ ਨਹੀਂ ਕਰਨੀ, ਅਸੀਂ ਕੋਈ ਕਿਸੇ ਨੂੰ ਤੰਗ ਨਹੀਂ ਕਰਨਾ, ਕੋਈ ਰੋਡ ਬਲੌਕ ਨਹੀਂ ਕਰਨਾ, ਅਸੀਂ ਇੱਕ ਸਾਈਡ ਤੋਂ ਜਾਵਾਂਗੇ, ਸਾਨੂੰ ਜਾਣ ਦਿੱਤਾ ਜਾਵੇ। ਪਰ ਜੇਕਰ ਇਸ ਤਰੀਕੇ ਨਾਲ ਜਾਣ ਦੇ ਵਿੱਚ ਵੀ ਕੋਈ ਇਤਰਾਜ਼ ਆ, ਫਿਰ ਸਵਾਲ ਜ਼ਰੂਰ ਖੜੇ ਹੁੰਦੇ ਨੇ। ਕਹਿੰਦੇ ਪਹਿਲਾਂ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਸੀ, ਉਸ ਵੇਲੇ ਇਤਰਾਜ਼ ਸੀ, ਕਿਹਾ ਸੀ ਕਿ ਇਹਨਾਂ ਟਰੈਕਟਰਾਂ ਦੇ ਵਿੱਚ ਹਥਿਆਰ, ਟਰਾਲੀਆਂ ਦੇ ਵਿੱਚ ਹਥਿਆਰ ਨੇ। ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਤੇਰਾਂ ਫਰਵਰੀ ਨੂੰ, ਇੱਕੀ ਫਰਵਰੀ ਨੂੰ ਦੇਖਣ ਨੂੰ ਮਿਲੀਆਂ ਸੀ। ਪਰ ਅੱਜ ਕਿਸਾਨ ਕਹਿੰਦੇ ਅਸੀਂ ਹੁਣ ਪੈਦਲ ਜਾਵਾਂਗੇ, ਜੇਕਰ ਪੈਦਲ ਵੀ ਸਾਨੂੰ ਰੋਕਦੇ ਨੇ ਫਿਰ ਤਾਂ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੁੰਦੇ ਨੇ ਕੇਂਦਰ ਦੀ ਸਰਕਾਰ ਦੇ ਉੱਤੇ, ਹਰਿਆਣਾ ਸਰਕਾਰ ਦੇ ਉੱਤੇ, ਕਿਉਂਕਿ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਅੱਜ ਇੱਥੇ ਇੰਤਜ਼ਾਮ ਕਰੇ ਨੇ ਉਸ ਤੋਂ ਲੱਗ ਨਹੀਂ ਰਿਹਾ ਕਿ ਕਿਸਾਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਜਾਣ ਦਿੱਤਾ ਜਾਵੇਗਾ। ਤੁਹਾਨੂੰ ਯਾਦ ਹੋਵੇਗਾ ਇੱਕੀ ਤਰੀਕ ਨੂੰ, ਇੱਕੀ ਫਰਵਰੀ ਨੂੰ ਜਦੋਂ ਪੰਜ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ, ਮਨਜੀਤ ਸਿੰਘ ਰਾਏ, ਸਰਬਣ ਸਿੰਘ ਪੰਧੇਰ, ਸੁਰਜੀਤ ਸਿੰਘ ਫੋਲ ਅੱਗੇ ਵੱਲ ਜਾਂਦੇ ਨੇ, ਬਲਵੰਤ ਸਿੰਘ ਬਹਿਰਾਮ ਕੇ ਪੈਦਲ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਮਾਰੇ ਜਾਂਦੇ ਨੇ, ਪੈਦਲ ਵੀ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ। ਤਾਂ ਅੱਜ ਤਾਂ ਫਿਰ ਵੀ ਉਦੋਂ ਪੰਜ ਸੀ, ਪੰਜ ਉਹ ਵੀ ਕਿਸਾਨ ਲੀਡਰ ਸੀ, ਅੱਜ ਇੱਕ ਸੌ ਇੱਕ ਕਿਸਾਨ ਜਿਹੜੇ ਨੇ ਅੱਗੇ ਜਾਣਗੇ। ਤਾਂ ਅੱਜ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਦੇ ਲਈ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਥੇ ਦਾ ਮਾਹੌਲ ਜਿਹੜਾ ਆ ਕੀ ਆ, ਕਿਸਾਨ ਜਿਹੜੇ ਨੇ ਇਕੱਠੇ ਹੋ ਕੇ ਬੈਠੇ ਨੇ, ਮਾਹੌਲ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇੱਕ ਵਾਰ ਫਿਰ ਜੁੜੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨ ਅੱਜ ਦਿੱਲੀ ਕੂਚ ਕਰਨਗੇ। ਅੱਜ ਦੁਪਹਿਰ ਇੱਕ ਵਜੇ ਦਾ ਸਮਾਂ ਦਿੱਤਾ, ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਜਿਹੜਾ ਆ ਇਹੀ ਬੈਰੀਗੇਟਾਂ ਤੋਂ, ਇਹੀ ਬੈਰੀਗੇਟਾਂ ਦੇ ਰਸਤੇ ਤੋਂ, ਇਹੀ ਰਸਤੇ ਤੋਂ ਜਿਹੜੇ ਕਿਸਾਨ ਅੱਗੇ ਵੱਲ ਵਧਣਗੇ। ਤੁਹਾਨੂੰ ਬਿਲਕੁਲ ਬੈਰੀਗੇਟ ਦੇ ਨਜ਼ਦੀਕ ਲੈ ਕੇ ਆਏ ਹਾਂ ਤਾਂ ਜੋ ਬਿਲਕੁਲ ਤਸਵੀਰਾਂ ਕਲੀਅਰ ਦਿਖਾਈਆਂ ਜਾ ਸਕਣ। ਤੇਰਾਂ ਫਰਵਰੀ ਨੂੰ ਅਸਫਲ ਯਤਨ ਰਿਹਾ, ਇੱਕੀ ਫਰਵਰੀ ਨੂੰ ਅਸਫਲ ਰਹੇ, ਉਸ ਤੋਂ ਬਾਅਦ ਅੱਜ ਛੇ ਤਰੀਕ ਨੂੰ, ਛੇ ਦਸੰਬਰ ਜਿਹੜਾ ਆ, ਛੇ ਦਸੰਬਰ ਨੂੰ ਕੂਚ ਕਰਨਗੇ। ਪਰ ਉਸ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਖਰ ਮਾਹੌਲ ਕੀ ਆ, ਮਾਹੌਲ ਜਿਹੜਾ ਕਿਸ ਤਰੀਕੇ ਦਾ, ਜਿਹੜਾ ਇਹ ਸਾਰਾ ਜਿਹੜਾ ਮਾਹੌਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਥੱਲੇ ਵੀ ਜਿਹੜੀ ਆ ਫੋਰਸ ਲਗਾ ਦਿੱਤੀ ਗਈ ਆ, ਨੀਚੇ ਵੀ ਜਿਹੜੀ ਫੋਰਸ ਲਗਾ ਦਿੱਤੀ ਗਈ ਆ, ਤਸਵੀਰਾਂ ਦੇ ਵਿੱਚ ਤੁਹਾਨੂੰ ਜੇ ਨਜ਼ਰ ਆ ਰਿਹਾ ਹੋਵੇਗਾ ਤਾਂ ਥੱਲੇ ਵੀ ਜਿਹੜੇ ਨੇ ਫੋਰਸ ਦੇ ਜਵਾਨ ਜਿਹੜੇ ਖੜੇ ਨੇ ਤਾਂ ਜੋ ਕੋਈ ਇਸ ਘੱਗਰ ਜਿਹੜੀ ਇਹ ਨਦੀ ਆ ਇਹਦੇ ਵਿੱਚ ਦੀ ਕੋਈ ਨਾ ਜਾਵੇ। ਹਾਲਾਂਕਿ ਪਹਿਲਾਂ ਜਦੋਂ ਦੇਖਿਆ ਗੰਦਾ ਪਾਣੀ ਆ, ਗੰਦੇ ਪਾਣੀ ਦੇ ਵਿੱਚ ਦੀ ਲੋਕ ਜਾਂਦੇ ਹੋਏ ਨਜ਼ਰ ਆਏ ਸੀ, ਪਰ ਹੁਣ ਜਿਹੜੇ ਨੇ ਪੁਖਤਾ ਇੰਤਜ਼ਾਮ ਜਿਹੜੇ ਅੱਜ ਕਰ ਦਿੱਤੇ ਨੇ, ਜਾਲ ਲਗਾ ਦਿੱਤੇ ਨੇ, ਬੈਰੀਗੇਟ ਲੱਗੇ ਹੋਏ ਨੇ, ਜਾਲ ਲੱਗੇ ਹੋਏ ਨੇ, ਪਿੱਛੇ ਜਿਹੜੀ ਆ ਫੋਰਸ ਖੜੀ ਆ। ਤਾਂ ਲੱਗ ਰਿਹਾ ਕਿ ਇਸ ਵਾਰ ਫਿਰ ਉਹੀ ਮਾਹੌਲ ਜਿਹੜਾ ਆ ਦੇਖਣ ਨੂੰ ਮਿਲੇਗਾ ਜੋ ਤੇਰਾਂ ਫਰਵਰੀ ਨੂੰ, ਜੋ ਇੱਕੀ ਫਰਵਰੀ ਨੂੰ ਦੇਖਣ ਨੂੰ ਮਿਲਿਆ ਸੀ। ਤਾਂ ਅੱਜ ਵੀ ਉਹੀ ਮਾਹੌਲ ਜਿਹੜਾ ਦੇਖਣ ਨੂੰ ਮਿਲੇਗਾ। ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਇਹ ਜਿਹੜੇ ਬੈਰੀਗੇਟ, ਬੈਰੀਗੇਟ ਤੋਂ ਅੱਗੇ ਜਾਲ, ਫਿਰ ਟੈਂਟ, ਫਿਰ ਪਿੱਛੇ ਜਿਹੜੀ
ਆ ਸਵਿੰਦਰ ਸਿੰਘ ਚੌਟਾਲਾ ਨੇ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਹੈਗੀ ਆ, ਤਾਂ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ, ਚੌਟਾਲਾ ਸਾਹਿਬ, ਕੀ ਰਣਨੀਤੀ ਆ?
ਬਿਲਕੁਲ, ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਫੂਲ ਆ ਜੀ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਆ, ਅਸਾਂ ਨਾਲ ਸਤਨਾਮ ਸਿੰਘ ਪੰਨੂ ਆ, ਇੱਕ ਸੌ ਇੱਕ ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ, ਕਿਉਂਕਿ ਮਰਜ਼ੀ ਵੇਲੇ ਦੀ ਡੈਫੀਨੇਸ਼ਨ ਹੀ ਇਹ ਹੁੰਦੀ ਆ ਵੀ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ। ਐ ਪੂਰੀ ਤਿਆਰੀ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਵੀ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢਾਉਣਾ ਚਾਹੁੰਦੀ ਆ, ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਆ। ਸ਼ਾਂਤਮਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਵੀ ਇੱਕ ਲੜਾਈ ਸ਼ੰਭੂ ਬਾਰਡਰ ਤੋਂ ਵੀ ਇਹੋ ਜਿਹੀ ਤੁਰਨ ਲੱਗੀ ਆ, ਜਿਹੜੀ ਲੜਾਈ ਹਮੇਸ਼ਾ ਉਹ ਰਾਹ ਵਿਖਾਉਣ ਵਾਲੀ ਲੜਾਈ ਆ ਦੇਸ਼ ਦੇ, ਦੁਨੀਆ ਦੇ ਕਿਸਾਨਾਂ ਤੇ ਮਜ਼ਦੂਰਾਂ।
ਲੱਗੀ ਹੋਈ ਆ। ਸਾਰੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਇੱਥੇ ਹਾਲਾਤ ਜਿਹੜੇ ਹਾਲਾਂਕਿ ਬਿਲਕੁਲ ਸਹੀ ਨੇ। ਹਲੇ ਜਿਹੜਾ ਮਾਹੌਲ ਹੈ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਇੱਥੇ ਸਾਰਾ ਚੱਲ ਰਿਹਾ, ਕਿਉਂਕਿ ਸਮਾਂ ਜਿਹੜਾ ਆ ਇੱਕ ਵਜੇ ਦਾ, ਇੱਕ ਵਜੇ ਤੋਂ ਬਾਅਦ ਜਿਹੜਾ ਮਾਹੌਲ ਕੀ ਹੋਵੇਗਾ ਉਹ ਥੋੜੀ ਦੇਰ ਦੇ ਬਾਅਦ ਤੁਹਾਡੇ ਨਾਲ ਸਾਂਝਾ ਕਰਾਂਗੇ। ਕਿਉਂਕਿ ਹੁਣ ਕਿਸਾਨ ਜਿਹੜੇ ਨੇ, ਮੈਂ ਤਸਵੀਰ ਇੱਧਰ ਦੀ ਦਿਖਾਉਣਾ ਚਾਹਾਂਗਾ, ਕਿਸਾਨ ਜਿਹੜੇ ਬੈਠੇ ਨੇ ਉਹ ਗੁਰੂ ਦਾ ਜਾਪ ਕਰ ਰਹੇ ਨੇ। ਕਿਸਾਨ ਜਿਹੜੇ ਬੈਠੇ ਨੇ ਉਹ ਗੁਰੂ ਦਾ ਨਾਮ ਲੈ ਰਹੇ ਨੇ, ਕਿਉਂਕਿ ਅੱਜ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਆ। ਤਾਂ ਅੱਜ ਕਿਸਾਨ ਜਿਹੜੇ ਨੇ ਇਸ ਦਿਨ ਤੋਂ, ਇਸ ਸ਼ਹੀਦੀ ਦਿਹਾੜੇ ਵਾਲੇ ਦਿਨ ਕਿਸਾਨ ਜਿਹੜੇ ਅੱਜ ਦਿੱਲੀ ਕੂਚ ਕਰਨਗੇ। ਹਾਲਾਂਕਿ ਪਹਿਲਾਂ ਕੁਝ ਕੇਂਦਰ ਦੇ ਮੰਤਰੀਆਂ ਦਾ ਤੇ ਨਾਲ ਹੀ ਕੇਂਦਰੀ ਰਾਜ ਮੰਤਰੀ ਜਿਹੜੇ ਆ ਰਵਨੀਤ ਬਿੱਟੂ ਦਾ ਬਿਆਨ ਆਇਆ ਸੀ ਕਿ ਜੇਕਰ ਕਿਸਾਨ ਪੈਦਲ ਜਾਣਾ ਚਾਹੁੰਦੇ ਨੇ, ਕਿਸੇ ਨੂੰ ਕੋਈ ਵੀ ਆਪੱਤੀ ਨਹੀਂ ਹੋਣੀ ਚਾਹੀਦੀ, ਕਿਸੇ ਨੂੰ ਕੋਈ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ। ਪਰ ਬਾਅਦ ਦੇ ਵਿੱਚ ਹਰਿਆਣਾ ਦੇ ਮੰਤਰੀਆਂ ਦਾ ਬਿਆਨ ਜਿਹੜਾ ਉਹ ਬਦਲ ਗਿਆ, ਯੂ ਟਰਨ ਮਾਰ ਲਿਆ ਆਪਾਂ ਸਿੱਧੇ ਸ਼ਬਦਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ। ਪਰ ਹੁਣ ਅੱਜ ਕਿਸਾਨ ਜਿਹੜੇ ਨੇ ਉਹ ਇਕੱਠੇ ਹੋਣੇ ਸ਼ੁਰੂ ਹੋ ਗਏ। ਕਿਸਾਨ ਕਹਿੰਦੇ ਅਸੀਂ ਕੋਈ ਸ਼ਾਂਤੀ ਭੰਗ ਨਹੀਂ ਕਰਨੀ, ਅਸੀਂ ਕੋਈ ਕਿਸੇ ਨੂੰ ਤੰਗ ਨਹੀਂ ਕਰਨਾ, ਕੋਈ ਰੋਡ ਬਲੌਕ ਨਹੀਂ ਕਰਨਾ, ਅਸੀਂ ਇੱਕ ਸਾਈਡ ਤੋਂ ਜਾਵਾਂਗੇ, ਸਾਨੂੰ ਜਾਣ ਦਿੱਤਾ ਜਾਵੇ। ਪਰ ਜੇਕਰ ਇਸ ਤਰੀਕੇ ਨਾਲ ਜਾਣ ਦੇ ਵਿੱਚ ਵੀ ਕੋਈ ਇਤਰਾਜ਼ ਆ, ਫਿਰ ਸਵਾਲ ਜ਼ਰੂਰ ਖੜੇ ਹੁੰਦੇ ਨੇ। ਕਹਿੰਦੇ ਪਹਿਲਾਂ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਸੀ, ਉਸ ਵੇਲੇ ਇਤਰਾਜ਼ ਸੀ, ਕਿਹਾ ਸੀ ਕਿ ਇਹਨਾਂ ਟਰੈਕਟਰਾਂ ਦੇ ਵਿੱਚ ਹਥਿਆਰ, ਟਰਾਲੀਆਂ ਦੇ ਵਿੱਚ ਹਥਿਆਰ ਨੇ। ਤਾਂ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਤੇਰਾਂ ਫਰਵਰੀ ਨੂੰ, ਇੱਕੀ ਫਰਵਰੀ ਨੂੰ ਦੇਖਣ ਨੂੰ ਮਿਲੀਆਂ ਸੀ। ਪਰ ਅੱਜ ਕਿਸਾਨ ਕਹਿੰਦੇ ਅਸੀਂ ਹੁਣ ਪੈਦਲ ਜਾਵਾਂਗੇ, ਜੇਕਰ ਪੈਦਲ ਵੀ ਸਾਨੂੰ ਰੋਕਦੇ ਨੇ ਫਿਰ ਤਾਂ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੁੰਦੇ ਨੇ ਕੇਂਦਰ ਦੀ ਸਰਕਾਰ ਦੇ ਉੱਤੇ, ਹਰਿਆਣਾ ਸਰਕਾਰ ਦੇ ਉੱਤੇ, ਕਿਉਂਕਿ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਅੱਜ ਇੱਥੇ ਇੰਤਜ਼ਾਮ ਕਰੇ ਨੇ ਉਸ ਤੋਂ ਲੱਗ ਨਹੀਂ ਰਿਹਾ ਕਿ ਕਿਸਾਨਾਂ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਜਾਣ ਦਿੱਤਾ ਜਾਵੇਗਾ। ਤੁਹਾਨੂੰ ਯਾਦ ਹੋਵੇਗਾ ਇੱਕੀ ਤਰੀਕ ਨੂੰ, ਇੱਕੀ ਫਰਵਰੀ ਨੂੰ ਜਦੋਂ ਪੰਜ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ, ਮਨਜੀਤ ਸਿੰਘ ਰਾਏ, ਸਰਬਣ ਸਿੰਘ ਪੰਧੇਰ, ਸੁਰਜੀਤ ਸਿੰਘ ਫੋਲ ਅੱਗੇ ਵੱਲ ਜਾਂਦੇ ਨੇ, ਬਲਵੰਤ ਸਿੰਘ ਬਹਿਰਾਮ ਕੇ ਪੈਦਲ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਮਾਰੇ ਜਾਂਦੇ ਨੇ, ਪੈਦਲ ਵੀ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ। ਤਾਂ ਅੱਜ ਤਾਂ ਫਿਰ ਵੀ ਉਦੋਂ ਪੰਜ ਸੀ, ਪੰਜ ਉਹ ਵੀ ਕਿਸਾਨ ਲੀਡਰ ਸੀ, ਅੱਜ ਇੱਕ ਸੌ ਇੱਕ ਕਿਸਾਨ ਜਿਹੜੇ ਨੇ ਅੱਗੇ ਜਾਣਗੇ। ਤਾਂ ਅੱਜ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਦੇ ਲਈ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਥੇ ਦਾ ਮਾਹੌਲ ਜਿਹੜਾ ਆ ਕੀ ਆ, ਕਿਸਾਨ ਜਿਹੜੇ ਨੇ ਇਕੱਠੇ ਹੋ ਕੇ ਬੈਠੇ ਨੇ, ਮਾਹੌਲ ਤੁਹਾਨੂੰ ਦਿਖਾ ਰਹੇ ਹਾਂ।